ਅਕਾਲੀ ਦਲ ਦੇ ਲੀਡਰ ਨੇ ਸਵਾਲ ਬੜੇ ਵੱਡੇ ਖੜੇ ਕਰ ਦਿੱਤੇ, ਕਹਿੰਦੇ ਜਿਹੜੇ ਰਿਜ਼ੋਰਟ ਰਿਜ਼ੋਰਟ ਦੇ ਉੱਤੇ ਸਵਾਲ ਖੜੇ ਹੋ ਰਹੇ ਸਨ ਉਹ ਉਹਨਾਂ ਨੂੰ ਪਸੰਦ ਆ ਗਿਆ ਤੇ ਵਿਆਹ ਦੀ ਪਾਰਟੀ ਵੀ ਉਹ ਤਾਂ ਉੱਥੇ ਕਰਦੇ ਆ।
ਦੇਖੋ ਸੰਦੀਪ, ਸਭ ਤੋਂ ਵੱਡੀ ਗੱਲ ਇਹ ਬਹੁਤ ਜ਼ਿਆਦਾ ਸੀਰੀਅਸ ਇਲਜ਼ਾਮ ਨੇ, ਦੋਸ਼ ਨੇ। ਇੱਕ ਤੇ ਹੁੰਦੀ ਆ ਬੰਦਾ ਭ੍ਰਿਸ਼ਟਾਚਾਰ ਭ੍ਰਿਸ਼ਟਾਚਾਰ ਦੇ ਤੌਰ ਤੇ ਬੇਈਮਾਨ, ਇੱਕ ਹੁੰਦਾ ਨੈਤਿਕ ਤੌਰ ਤੇ ਬੇਈਮਾਨ। ਹੁਣ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਹੋਣਾ ਨੇ ਪ੍ਰੈਸ ਕਾਨਫਰੰਸ ਕੀਤੀ ਔਰ ਇਲਜ਼ਾਮ ਵੱਡੇ ਲਾਏ ਨੇ, ਉਹਨਾਂ ਇਲਜ਼ਾਮਾਂ ਦਾ ਜਵਾਬ ਦੇਣਾ ਮੁੱਖ ਮੰਤਰੀ ਦੀ ਨੈਤਿਕਤਾ ਬਣਦੀ ਹੈ, ਜ਼ਿੰਮੇਵਾਰੀ ਬਣਦੀ ਹੈ। ਸਭ ਤੋਂ ਵੱਡੀ ਗੱਲ ਹੈ ਕਿ ਇੱਕ ਜਿਸ ਮਹਿਕਮੇ ਦੇ ਉਹ ਮੰਤਰੀ ਆ, ਉਸ ਮਹਿਕਮੇ ਨੇ ਇੱਕ ਲਗਜ਼ਰੀ ਆਲੀਸ਼ਾਨ, ਜਿੱਥੇ ਪੰਜਾਬ ਦੇ ਅਫਸਰ ਤੇ ਐਮਐਲਏ ਤੇ ਮੰਤਰੀਆਂ ਦੇ ਵਿਆਹ ਹੁੰਦੇ ਨੇ, ਪਾਰਟੀਆਂ ਹੁੰਦੀਆਂ ਨੇ, ਰਿਸੈਪਸ਼ਨ ਹੁੰਦੀਆਂ ਨੇ, ਉਸ ਰਿਜ਼ੋਰਟ ਨੂੰ ਨੋਟਿਸ ਭੇਜੇ ਗਏ ਨੇ। ਉਸ ਰਿਜ਼ੋਰਟ ਦਾ ਨੋਟਿਸ ਦਾ ਜਵਾਬ ਆਉਂਦਾ ਕਿ ਨਹੀਂ ਆਉਂਦਾ, ਫਿਰ ਤੁਸੀਂ ਪੰਦਰਾਂ ਕੁ ਦਿਨ ਬਾਅਦ ਆਪਣੇ ਵਿਆਹ ਦੀ ਪਾਰਟੀ ਰੱਖ ਲੈਂਦੇ ਹੋ। ਸਵਾਲ ਇਹ ਬਹੁਤ ਜ਼ਿਆਦਾ ਹੈਗਾ ਕਿ ਆਖਰ ਜਿਹੜੇ ਇਲਜ਼ਾਮ ਲਗਾ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ, ਉਹਨਾਂ ਇਲਜ਼ਾਮਾਂ ਦੇ ਵਿੱਚ ਸੱਚਾਈ ਕੀ ਆ? ਹੋ ਸਕਦਾ ਕਿ ਜਿਹੜੇ ਕੈਬਨਿਟ ਮੰਤਰੀ ਨੇ ਗੁਰਮੀਤ ਸਿੰਘ ਮੀਤ ਹੇਅਰ, ਉਹਨਾਂ ਨੂੰ ਨਾ ਪਤਾ ਹੋਵੇ ਕਿ ਉਹਨਾਂ ਦੇ ਡਿਪਾਰਟਮੈਂਟ ਨੇ ਫਲਾਨੇ ਫਲਾਨੇ ਰਿਜ਼ੋਰਟ ਨੂੰ ਨੋਟਿਸ ਕੱਢ ਦਿੱਤਾ ਹੈਗਾ। ਸ਼ਾਇਦ ਅਗਰ ਮੀਤ ਹੇਅਰ ਨੂੰ ਪਤਾ ਹੁੰਦਾ ਤੇ ਉਸ ਰਿਜ਼ੋਰਟ ਦੇ ਵਿੱਚ ਉਹ ਵਿਆਹ ਦੀ ਪਾਰਟੀ ਨਾ ਹੀ ਰੱਖਦੇ। ਇਹ ਤੇ ਇਹ ਹੋ ਗਿਆ ਕਿ ਸ਼ਾਇਦ ਉਹਨਾਂ ਨੂੰ ਨਾ ਪਤਾ ਹੋਵੇ, ਤੇ ਜੇ ਪਤਾ ਹੋਣ ਦੇ ਬਾਵਜੂਦ ਮੀਤ ਹੇਅਰ ਆਪਣੀ ਉੱਥੇ ਵਿਆਹ ਦੀ ਪਾਰਟੀ ਰੱਖਦੇ ਨੇ ਤੇ ਨੈਤਿਕ ਤੌਰ ਤੇ ਤੇ ਭ੍ਰਿਸ਼ਟਾਚਾਰ ਦਾ ਮਸਲਾ ਬਣ ਜਾਂਦਾ ਹੈਗਾ ਕਿ ਤੁਸੀਂ ਆਪਣੀ ਕੁਰਸੀ ਦਾ ਗਲਤ ਇਸਤੇਮਾਲ ਕੀਤਾ ਹੈਗਾ, ਤੁਸੀਂ ਆਪਣੇ ਮੰਤਰੀ ਪੁਣੇ ਦਾ ਗਲਤ ਫਾਇਦਾ ਚੁੱਕਿਆ ਹੈਗਾ। ਇਹ ਆ ਇਹ ਤੇ ਇਹਨਾਂ ਨੂੰ ਮੀਤ ਹੇਅਰ ਸਾਹਿਬ ਨੂੰ ਚਾਹੀਦਾ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਜਵਾਬ ਦਿੰਦੇ ਨੇ, ਇੱਕ ਤੁਸੀਂ ਕੁਲਚਿਆਂ ਵਾਲੀ ਗੱਲ ਦਾ ਤੇ ਇੱਕ ਛੋਟੇ ਜਿਹੀ ਸੌ ਰੁਪਏ ਦੇ ਕੁਲਚੇ ਹੀ ਉਹਦਾ ਤੁਸੀਂ ਜਵਾਬ ਦੇ ਦਿੱਤਾ। ਹੁਣ ਤੁਸੀਂ ਰਿਜ਼ੋਰਟ ਦਾ ਜਵਾਬ ਵੀ ਤੁਹਾਡੀ ਉਸ ਤੋਂ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈਗੀ ਹੈ ਕਿ ਕੀ ਤੁਹਾਡੇ ਜੇ ਮਹਿਕਮੇ ਨੇ ਉਸ ਰਿਜ਼ੋਰਟ ਨੂੰ ਨੋਟਿਸ ਕੱਢਿਆ ਸੀ, ਉਸ ਨੋਟਿਸ ਦਾ ਕੀ ਜਵਾਬ ਆ ਗਿਆ? ਕੀ ਤੁਹਾਡਾ ਮਹਿਕਮਾ ਉਸ ਜਵਾਬ ਤੇ ਸੰਤੁਸ਼ਟ ਹੋ ਚੁੱਕਾ? ਕੀ ਜਿਹੜੀਆਂ ਮਹਿਕਮੇ ਨੇ ਊਣਤਾਈਆਂ ਕੱਢੀਆਂ ਸੀ ਉਹ ਊਣਤਾਈਆਂ ਪੂਰੀਆਂ ਹੋ ਚੁੱਕੀਆਂ ਨੇ? ਕੀ ਜਿਹੜੇ ਉਹਨਾਂ ਨੇ ਡਿਫਾਲਟਰ ਘੋਸ਼ਿਤ ਕੀਤਾ ਜਾਂ ਜਿਹੜੀ ਵਾਇਲੇਸ਼ਨ ਹੋ ਰਹੀ ਸੀ ਉਹ ਕੰਪਲੀਟ ਕਰਕੇ ਦੇ ਦਿੱਤੀ? ਮਤਲਬ ਤੁਹਾਡਾ ਜਿਹੜਾ ਮਹਿਕਮਾ ਵਾ, ਜਿਸ ਮਹਿਕਮੇ ਦੇ ਤੁਸੀਂ ਮੰਤਰੀ ਸੀ, ਉਹ ਸੰਤੁਸ਼ਟ ਹੋਏ ਕਿ ਨਹੀਂ ਹੋਏ? ਇਹ ਸਭ ਤੋਂ ਵੱਡਾ ਸਵਾਲ ਹੈ, ਕਿਉਂਕਿ ਹੁਣ ਤੁਹਾਡੇ ਕੋਲ ਮਹਿਕਮਾ ਨਹੀਂ ਹੈ, ਤੁਹਾਡੇ ਕੋਲ ਮਹਿਕਮਾ ਖੋਇਆ ਗਿਆ। ਔਰ ਹੋ ਸਕਦਾ ਕਿ ਸ਼ਾਇਦ bhagwant mann ਸਾਹਿਬ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਹੋਵੇ, ਇਸੇ ਕਰਕੇ ਉਹਨਾਂ ਕੋਲ এনवायरमेंਟਲ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਖੋਹ ਕੇ ਤੇ ਉਹਨਾਂ ਨੂੰ ਦੇਤੀ ਚੇਤਨ ਸਿੰਘ ਜੌੜੇ ਮਾਜਰਾ ਕੋ, ਕਿਉਂਕਿ ਇਸ ਟਾਈਮ ਗੁਰਮੀਤ ਸਿੰਘ ਮੀਤ ਹੇਰ ਸਾਹਿਬ ਕੋਲ ਸਿਰਫ ਇੱਕੋ ਮਹਿਕਮਾ ਵਾ, ਉਹ ਹੈਗਾ ਸਪੋਰਟਸ। ਤੇ ਸ਼ਾਇਦ ਹੋ ਸਕਦਾ ਕਿ ਕਿਉਂਕਿ ਮੁੱਖ ਮੰਤਰੀ ਸਾਹਿਬ ਨੂੰ ਤੇ ਪੱਤੇ ਪੱਤੇ ਦਾ ਪਤਾ ਹੁੰਦਾ, ਉਹਨਾਂ ਕੋਲ ਤੇ ਪਲ ਪਲ ਦੀ ਜਾਣਕਾਰੀ ਜਾਂਦੀ ਹੈ, ਸਾਰੇ ਡਿਪਾਰਟਮੈਂਟ ਰਿਪੋਰਟ ਦਿੰਦੇ ਨੇ, ਇੰਟੈਲੀਜੈਂਸ ਦੀ ਰਿਪੋਰਟ ਜਾਂਦੀ ਹੈਗੀ ਆ, ਉਹਨਾਂ ਨੇ ਜ਼ਿਕਰ ਕਰ ਦਿੱਤਾ ਹੋਊਗਾ ਜੀ ਫਲਾਨੇ ਮਹਿਕਮੇ ਦੇ ਮੰਤਰੀ ਨੇ ਮੈਂ ਉਸ ਰਿਜ਼ੋਰਟ ਨੂੰ ਚਿੱਠੀਆਂ ਕੱਢੀਆਂ ਵਾ, ਉਸ ਤੋਂ ਬਾਅਦ ਵਿਆਹ ਦੀ ਪਾਰਟੀ ਰੱਖ ਲਈ ਹੈਗੀ, ਕਿਉਂਕਿ ਵਿਆਹ ਦੀ ਪਾਰਟੀ ਤੋਂ ਦੋ ਦਿਨ ਬਾਅਦ ਹੀ ਗੁਰਮੀਤ ਸਿੰਘ ਮੀਤ ਹੇਅਰ ਕੋਲੋਂ ਤਿੰਨ ਮਹਿਕਮੇ ਵਾਪਸ ਲੈ ਲਏ ਸੀ।
ਅਕਾਲੀ
ਹੋ ਸਕਦਾ ਕਿ ਅਕਾਲੀ ਦਲ ਦੀ ਪੀਸੀ ਆਪਾਂ ਕਹਿ ਸਕਦੇ ਕਿ ਅਰਸ਼ਦੀਪ ਸਿੰਘ ਕਲੇਰ ਹੋਣੀ ਲੇਟ ਕਰ ਗਏ ਨੇ। ਹੋ ਸਕਦਾ ਕਿ ਇਹਦੀ ਜਾਣਕਾਰੀ ਮੁੱਖ ਮੰਤਰੀ ਕੋਲ ਪਹਿਲਾਂ ਚੱਲ ਗਈ, ਸ਼ਾਇਦ ਇਸੇ ਕਰਕੇ ਮਹਿਕਮਾ ਵਾਪਸ ਲੈ ਲਿਆ ਹੋਵੇਗਾ।
ਅਕਾਲੀ ਦਲ ਨੂੰ ਜਿਹੜਾ ਮੌਕਾ ਮਿਲਿਆ ਨਾ, ਉਹ ਮੰਤਰੀ ਦੇ ਚੁੱਪ ਰਹਿਣ ਕਰਕੇ ਸ਼ਾਇਦ ਮਿਲਿਆ ਹੋ ਸਕਦਾ, ਕਿਉਂਕਿ ਬੜੀਆਂ ਉਦਾਹਰਨਾਂ ਨੇ ਇਸ ਸਰਕਾਰ ਦੇ ਅੰਦਰ, ਜਿਹੜੇ ਜਿਹੜੇ ਨਹੀਂ ਬੋਲੇ, ਕਿਸੇ ਨਾ ਕਿਸੇ ਸ਼ੱਕੀ ਘੇਰੇ ਦੇ ਵਿੱਚ ਆਏ, ਉਹ ਮਾਰੇ ਗਏ। ਇਹ ਕਹਿ ਲਈਏ ਕਿ ਪੋਲੀਟੀਕਲ ਤੌਰ ਤੇ ਮਾਰੇ ਗਏ। ਤਾਂ ਕਈ ਕਾਰਨ ਆ ਨਾ ਜਿਹੜੇ ਲੀਡਰ aam aadmi party ਦੇ ਖਾਸ ਕਰਕੇ ਉਹ ਚੁੱਪ ਰਹਿ ਕੇ ਵੀ ਆਪਦਾ ਨੁਕਸਾਨ ਕਰਾ ਬਹਿੰਦੇ ਆ।
ਦੇਖੋ, ਜਦੋਂ ਤੁਸੀਂ ਚੁੱਪ ਹੋ ਜਾਂਦੇ, ਤੁਸੀਂ ਆਪਣੇ ਆਪ ਨੂੰ ਦੋਸ਼ੀ ਬਰਾਬਰ ਹੋ ਜਾਂਦਾ ਹੈਗਾ। ਪਰ ਮੈਨੂੰ ਗੁਰਮੀਤ ਸਿੰਘ ਮੀਤ ਹੇਅਰ ਤੇ ਇਹ ਉਮੀਦ ਨਹੀਂ ਹੈਗੀ। ਹੋ ਸਕਦਾ ਉਹਨਾਂ ਨੂੰ ਇਹ ਸਥਿਤੀ ਜਿਹੜੀ ਆ ਉਹ ਸਪਸ਼ਟ ਕਰਨੀ ਚਾਹੀਦੀ ਕਿ ਜਦ ਤੁਸੀਂ ਡਿਪਾਰਟਮੈਂਟਲ ਦੇ ਮਿਨਿਸਟਰ ਸੀ, ਮੰਤਰੀ ਸੀ, ਕੀ ਤੁਹਾਡੇ ਮਹਿਕਮੇ ਨੇ ਚਿੱਠੀ ਕੱਢੀ ਸੀ ਤੇ ਕੀ ਤੁਹਾਨੂੰ ਦੱਸਿਆ ਗਿਆ? ਕਿਉਂਕਿ ਜਦੋਂ ਵੀ ਕੋਈ ਡਿਪਾਰਟਮੈਂਟ ਚਿੱਠੀ ਕੱਢਦਾ, ਤੁਹਾਡੇ ਮੰਤਰੀ ਨੂੰ ਪਤਾ ਹੁੰਦਾ, ਜਾਂ ਜੇ ਤੁਹਾਨੂੰ ਨਹੀਂ ਪਤਾ ਹੈਗਾ ਤੇ ਫਿਰ ਠੀਕ ਹੈ, ਤੁਹਾਡਾ ਕੋਈ ਗੁਨਾਹ ਨਹੀਂ ਹੈਗਾ। ਜੇ ਤੁਹਾਨੂੰ ਪਤਾ ਔਰ ਇਸ ਦੇ ਬਾਵਜੂਦ ਤੁਸੀਂ ਤੁਹਾਡੇ ਉੱਥੇ ਵਿਆਹ ਦੀ ਪਾਰਟੀ ਹੁੰਦੀ, ਜਿਵੇਂ ਸ਼੍ਰੋਮਣੀ ਅਕਾਲੀ ਦਲ ਦੋਸ਼ ਲਾ ਰਿਹਾ, ਤਾਂ ਉਹਨਾਂ ਦੋਸ਼ਾਂ ਦੇ ਜਿਹੜੇ ਜਵਾਬ ਆ ਪੰਜਾਬ ਦੀ ਜਨਤਾ ਨੂੰ ਦੱਸਣੇ ਚਾਹੀਦੇ ਆ। ਹਾਲਾਂਕਿ ਕੀ ਨਗੂਣਾ ਹੋਊਗਾ, ਪੰਜ ਛੇ ਲੱਖ ਰੁਪਈਆ ਇੱਕ ਰਿਜ਼ੋਰਟ ਦਾ ਕਿਰਾਇਆ ਹੋਊਗਾ ਇੱਕ ਦਿਨ ਦਾ, ਜਿੱਥੇ ਤੁਸੀਂ ਵਿਆਹ ਦੀ ਪਾਰਟੀ ਰੱਖੀ ਆ। ਤੇ ਜੇ ਵਿਆਹ ਦੀ ਪਾਰਟੀ ਰੱਖੀ ਆ ਤੇ ਫਿਰ ਜੇ ਸ਼ੌਂਕ ਵੀ ਪੂਰੇ ਕਰਨੇ, ਫਿਰ ਜੇਬ ਖਰਚਣੀ ਪੈਂਦੀ ਹੈਗੀ ਆ। ਔਰ ਇਹ ਕਰਕੇ ਹੁਣ ਵੰਨ ਸੁਵੰਨੀਆਂ ਗੱਲਾਂ ਹੋ ਰਹੀਆਂ ਨੇ। ਗੁਰਮੀਤ ਸਿੰਘ ਮੀਤ ਹੇਅਰ ਤੇ ਤਵੱਕੋ ਨਹੀਂ ਰੱਖੀ ਜਾ ਸਕਦੀ, ਕਿਉਂਕਿ ਨੌਜਵਾਨ ਨੇ, ਔਰ ਘੱਟੋ ਘੱਟ ਜਿਹੜੇ ਨੌਜਵਾਨ ਉਹ ਪੈਸੇ ਪੂਸੇ ਤੋਂ ਦੂਰ ਰਹਿੰਦੇ ਨੇ। ਪਰ ਜੇ ਅੱਜ ਜਵਾਬ ਨਹੀਂ ਦਿੱਤੇ ਤੇ ਲੋਕ ਕੀ ਸਮਝਣਗੇ? ਘੱਟੋ ਘੱਟ ਉਹਨਾਂ ਨੂੰ ਚਾਹੀਦਾ ਕਿ ਇੱਕ ਨੈਤਿਕ ਦੇ ਤੌਰ ਤੇ ਜ਼ਿੰਮੇਵਾਰੀ ਪੰਜਾਬ ਦੀ ਦੱਸਣ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਇਲਜ਼ਾਮ ਲੱਗੇ ਨੇ ਉਹ ਸੱਚੇ ਕਿ ਝੂਠੇ ਨੇ। ਪਰ ਜੇ ਤੁਸੀਂ ਨਹੀਂ ਬੋਲਦੇ, ਨਹੀਂ ਕੂੰਦੇ ਹੈਗੇ, ਇਹਦਾ ਮਤਲਬ ਫਿਰ ਲੋਕਾਂ ਦੇ ਜਿਹੜੇ ਅਕਾਲੀ ਦਲ ਨੇ ਦੋਸ਼ ਲਏ ਉਹ ਸੱਚੇ ਹੋ ਸਕਦੇ। ਹੁਣ ਇਹ ਬੜਾ ਜ਼ਰੂਰੀ ਆ ਕਿ ਮਹਿਕਮੇ ਦੀ ਚਿੱਠੀ ਗਈ ਹੋਵੇ, ਨੋਟਿਸ ਕੱਢੇ ਹੋਣ, ਜਵਾਬ ਆਏ ਕਿ ਨਹੀਂ ਆਏ, ਮਹਿਕਮਾ ਸੰਤੁਸ਼ਟ ਹੋਇਆ ਕਿ ਨਹੀਂ ਹੋਇਆ, ਔਰ ਫਿਰ ਮੰਤਰੀ ਦੇ ਵਿਆਹ ਦੀ ਰਿਸੈਪਸ਼ਨ ਹੋ ਜਾਂਦੀ ਹੈ। ਇਹ ਜਿਹੜਾ ਟਾਈਮਿੰਗ, ਸਮਾਂ, ਸਥਾਨ, ਉਹ ਬੜਾ ਮੈਟਰ ਕਰਦਾ ਹੈਗਾ ਕਿ ਉਹਨਾਂ ਦਿਨਾਂ 'ਚ ਤੁਹਾਡੇ ਵਿਆਹ ਦੀ ਪਾਰਟੀ ਆ, ਉਸ ਤੋਂ ਪਹਿਲਾਂ ਨੋਟਿਸ ਕੱਢੇ ਜਾਂਦੇ ਹੈਗੇ ਨੇ। ਤੁਸੀਂ ਜੇ ਤਾਂ ਦੇਖੋ, ਜੇ ਮਹਿਕਮੇ ਨੇ ਤੁਹਾਨੂੰ ਪਤਾ ਕਿ ਤੁਸੀਂ ਤੁਹਾਡੇ ਮਹਿਕਮੇ ਨੇ ਨੋਟਿਸ ਕੱਢੇ ਹੈਗੇ ਨੇ, ਤੇ ਫਿਰ ਤੁਹਾਨੂੰ ਉੱਥੇ ਵਿਆਹ ਦੀ ਪਾਰਟੀ ਨਹੀਂ ਸੀ ਰੱਖਣੀ ਚਾਹੀਦੀ, ਕਿਉਂਕਿ ਜਦ ਤੁਹਾਡੇ ਮਹਿਕਮੇ ਨੇ ਕਹਿ ਹੀ ਦਿੱਤਾ ਕਿ ਫਲਾਨਾ ਜਿਹੜਾ ਪਹਾੜਾਂ ਦੇ ਕੰਢੇ ਦੇ ਵਿੱਚ ਰਿਜ਼ੋਰਟ ਹੈ, ਜਿਹੜਾ ਇਹ ਨਵਾਂ ਗਰਾਊਂਡ ਦੇ ਵਿੱਚ ਰਿਜ਼ੋਰਟ ਹੈ, ਬੜਾ ਵਿਵਾਦਾਂ ਦੇ ਵਿੱਚ, ਸੀਬੀਆਈ ਦੀਆਂ ਵੀ ਜਾਂਚਾਂ ਚੱਲਦੀਆਂ ਰਹੀਆਂ, ਪਿੱਛੇ ਜੇ ਢਾਉਣ ਵੀ ਚੱਲ ਗਏ ਹੈਗੇ ਸੀ ਜਦੋਂ ਕੁਲਦੀਪ ਸਿੰਘ ਧਾਲੀਵਾਲ ਸਾਹਿਬ, ਬੜੀਆਂ ਇਹਨਾਂ ਨੇ ਜਾ ਕੇ ਉੱਥੇ ਜੇਸੀਬੀ ਮਸ਼ੀਨਾਂ ਚਲਾਈਆਂ ਸੀ।
ਹੂੰ ਜੀ
ਜੇ ਊਣਤਾਈਆਂ ਸੀ ਤੇ ਫਿਰ ਤੁਹਾਨੂੰ ਉੱਥੇ ਵਿਆਹ ਦੀ ਪਾਰਟੀ ਨਹੀਂ ਸੀ ਰੱਖਣੀ ਚਾਹੀਦੀ ਹੈਗੀ।
ਹੂੰ
ਤੇ ਜੇ ਊਣਤਾਈਆਂ ਤੁਸੀਂ ਚਿੱਠੀ ਦੇ ਰਾਹੀਂ ਚਿੱਠੀ ਪੂਰੀਆਂ ਕਰ ਲਈਆਂ, ਫਿਰ ਲੋਕੀ ਵੰਨ ਸੁਵੰਨੀਆਂ ਗੱਲਾਂ ਕਰਨਗੇ।
ਹੂੰ
ਹੁਣ ਉਹ ਕਿਵੇਂ ਉਹ ਜਿਹੜਾ ਰਿਜ਼ੋਰਟ ਆ ਉਹ ਕਿਵੇਂ ਸਹੀ ਹੋ ਗਿਆ?
ਹੂੰ
ਜਾਂ ਤੁਹਾਡੀ ਚਿੱਠੀ ਤੋਂ ਪਹਿਲਾਂ ਕੀ ਊਣਤਾਵਾਂ ਜਿਹੜੀਆਂ ਤੁਹਾਨੂੰ ਦਿਖੀਆਂ, ਫਿਰ ਤੁਹਾਡੀ ਚਿੱਠੀ ਪਾਉਣ ਦੇਣ ਕਿਵੇਂ ਦੂਰ ਹੋਏ?
ਹੂੰ
ਕਿਤੇ ਨਾ ਕਿਤੇ ਕੁਝ ਤੇ ਮਾਜਰਾ ਹੈ ਨਾ, ਕੁਝ ਨਾ ਕੁਝ ਤੇ ਗਿਵ ਐਂਡ ਟੇਕ ਹੋਈ ਹੈ ਜਿਹੜੇ ਸ਼੍ਰੋਮਣੀ ਅਕਾਲੀ ਦਲ ਇਲਜ਼ਾਮ ਲਗਾਉਂਦੇ ਨੇ।
ਹੂੰ ਇਸ ਤਰ੍ਹਾਂ ਦਾ ਮਸਲਾ ਜਦੋਂ ਉੱਠਦਾ ਫਿਰ aam aadmi party ਦੇ ਵਿਧਾਇਕ ਸਪਸ਼ਟੀਕਰਨ ਵੀ ਬਾਅਦ ਚ ਬਹੁਤ ਦੇਰੀ ਨਾਲ ਦਿੰਦੇ ਆ, ਭਾਵੇਂ ਇਹ ਕਹਿੰਦੇ ਆ ਕਿ ਅਸੀਂ ਤੇ ਖਰਚੇ ਵੀ ਆਪ ਨਹੀਂ ਕਰਦੇ, ਆਮ ਘਰਾਂ ਦੇ ਮੁੰਡੇ ਆ, ਇਹ ਖਰਚਾ ਵੀ ਅਗਲੇ ਘਰ ਨੇ ਕੀਤਾ ਹੁੰਦਾ, ਪਰ ਪੈ ਸਾਡੇ ਤੇ ਜਾਂਦੀ ਹੈ ਕਿ ਥਾਂ ਥਾਂ ਪਾਰਟੀਆਂ ਕਰਦੇ ਆ ਵਿਆਹਾਂ ਦੀਆਂ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਬਾਕੀ ਜਿਹੜੇ ਲੋਕ ਨੇ ਉਹਨਾਂ ਪਖੰਡ ਨਹੀਂ ਨਾ ਕਰਦੇ। aam aadmi party ਦੇ ਵਿਧਾਇਕਾਂ ਨੇ ਜਿਹਨੇ ਪਖੰਡ ਕੀਤੇ ਸੀ, ਇੱਕ ਬੀਬੀ ਨੇ ਹੀ ਔਰ ਕੋ ਕਹਿੰਦੀ ਮੇਰੇ ਕੋ ਵਿਆਹ ਐਮਐਲਏ ਬਣਨ ਤੋਂ ਬਾਅਦ ਸਕੂਟਰੀ ਸੀ, ਉਹਦੇ ਵਿਆਹ ਤੇ ਹੀ ਅੱਠ ਪਾਰਟੀਆਂ ਹੋ ਗਈਆਂ ਨੇ।
ਹੂੰ
ਮਤਲਬ ਆਪਾਂ ਕਹਿੰਦੇ ਕਿ ਇੱਕ ਐਮਐਲਏ ਕਹਿੰਦਾ ਕਿ ਮੇਰੇ ਸਹੁਰਿਆਂ ਨੇ ਕੀਤਾ ਸੀ ਬੁੱਕ, ਤੇ ਜਿਹੜੀ ਐਮਐਲਏ ਕੁੜੀ ਸੀ ਉਹਨੂੰ ਤੇ ਆਪ ਹੀ ਖਰਚਾ ਕਰਨਾ ਪਊਗਾ, ਕਿਉਂਕਿ ਪਖੰਡ ਜ਼ਿਆਦਾ ਕਰਦੇ ਨਾ ਆਮ ਆਦਮੀ ਵਾਲੇ, ਐਵੇਂ ਵੀ ਮੈਂ ਬੜਾ ਮਾਤੜ ਸੀ, ਇਹ ਸੀ, ਉਹ ਸੀ, ਤੇ ਫਿਰ ਆਪਣੇ ਉਹ ਚਾਦਰ ਉਨੀ ਕੀ ਵਿਛਾਉਣੀ ਚਾਹੀਦੀ, ਲੋਕਾਂ ਨੂੰ ਭਰੋਸਾ ਹੋ ਜੇ ਨਾ।
ਹੂੰ
ਹੁਣ ਸਵਾਲ ਇਸ ਮਸਲੇ ਦੇ ਵਿੱਚ ਕਿ ਕੋਈ ਜਿਹੜੇ ਅਕਾਲੀ ਜਾਂ ਕਾਂਗਰਸੀ ਉਹ ਇਹਨਾਂ ਵਾਂਗੂ ਨਖਰੇ ਨਹੀਂ ਸੀ ਕਰਦੇ, ਇਹਨਾਂ ਵਾਂਗੂ ਪਖੰਡ ਨਹੀਂ ਕਰਦੇ ਸੀ। ਇਹ ਨਹੀਂ ਕਿ ਉਹ ਸਾਰੇ ਬੇਈਮਾਨ ਸੀ ਜਾਂ ਆਪਾਂ ਇਹ ਕਹਿ ਦਈਏ ਕਿ ਸਾਰੇ ਇਮਾਨਦਾਰ ਨੇ, ਇਹ ਨਹੀਂ ਸਵਾਲ। ਸਵਾਲ ਹੈ ਕਿ ਡਰਾਮੇ ਨਹੀਂ ਸੀ ਕਰਦੇ ਪਿਛਲੇ ਵਾਲੇ, ਜੋ ਹੈ ਜੋ ਹੈ ਬਾਹਰੋਂ। ਪਿਛਲੇ ਵੀ ਅਕਾਲੀ ਦਲ ਜਾਂ ਕਾਂਗਰਸ ਪਾਰਟੀ ਦੇ ਸਾਰੇ ਤੇ ਨਹੀਂ ਬੇਈਮਾਨ ਹੈਗੇ ਨੇ, ਉਹਨਾਂ ਚੋਂ ਬਹੁਤ ਸਾਰੇ ਇਮਾਨਦਾਰ ਵੀ ਹੈ, ਤੇ ਤੁਹਾਡੇ ਚੋਂ ਵੀ ਸਾਰੇ ਇਮਾਨਦਾਰ ਨਹੀਂ ਹੈਗੇ, ਕੁਝ ਬੇਈਮਾਨ ਵੀ ਹੈਗੇ ਨੇ।
ਹੂੰ
ਹੁਣ ਸਵਾਲ ਇਹ ਆ ਗਿਆ ਕਿ ਜੇ ਜਵਾਬ ਨਹੀਂ ਦਿੰਦੇ, ਜੇ ਦੋਸ਼ ਲੱਗਦੇ ਨੇ, ਲੋਕ ਗੱਲਾਂ ਕਰਦੇ, ਉਹਨਾਂ ਦਾ ਫਿਰ ਜਵਾਬ ਦੇਣ।
ਹੂੰ
ਕਿਉਂਕਿ ਹਜੇ ਤੱਕ ਜਿਹੜੇ ਸਿਹਤ ਮੰਤਰੀ ਸੀ ਵਿਜੇ ਸਿੰਗਲਾ, ਉਹਨਾਂ ਖੁੱਲ ਕੇ ਨਹੀਂ ਬੋਲਿਆ ਕਿ ਮੈਨੂੰ ਕਿਉਂ ਕੱਢਿਆ ਗਿਆ।
ਜੀ। ਹਾਂ
ਫੌਜਾ ਸਿੰਘ ਸਰਾਰੀ ਨੇ ਨਹੀਂ ਖੁੱਲ ਕੇ ਬੋਲਿਆ ਕਿ ਮੇਰੀ ਕਿਉਂ ਛੁੱਟੀ ਕੀਤੀ ਗਈ। ਡਾਕਟਰ ਇੰਦਰਬੀਰ ਸਿੰਘ ਨਿੱਜਰ ਹੋਣਾ ਨੇ ਨਹੀਂ ਦੱਸਿਆ ਮੇਰੀ ਕਿਉਂ ਛੁੱਟੀ ਕੀਤੀ ਗਈ ਆ।
ਹੂੰ
ਘੱਟੋ ਘੱਟ ਇਹ ਤੇ ਲੋਕ ਦੱਸਣ ਨਾ ਵੀ ਜਿਹੜੇ ਗੱਲਾਂ ਕਰਦੇ ਉਹਨਾਂ ਜਵਾਬ ਦੇਣੇ ਚਾਹੀਦੇ। ਪਰ ਇਹ ਤਾਂ ਨਹੀਂ ਨਾ ਵੀ ਤੁਸੀਂ ਕੰਨਾਂ 'ਚ ਰੂੰ ਰਹਿ ਕੇ ਸੌਂ ਜਾਓ, ਕੰਨਾਂ 'ਚੋਂ ਰੂੰ ਤੇ ਕੱਢਣਾ ਪੈਣਾ, ਜਾਂ ਫਿਰ ਸਰੋਂ ਦਾ ਤੇਲ ਗਰਮ ਕਰਕੇ ਲੋਕੀ ਪਾ ਦੇਣਗੇ ਵੋਟਾਂ ਦੇ ਦੌਰਾਨ।
ਹੂੰ ਹੂੰ ਹੂੰ
ਹੁਣ ਇਸ ਮਸਲੇ ਦੇ ਵਿੱਚ ਜਿਹੜੇ, ਕਿਉਂਕਿ ਗੁਰਮੀਤ ਸਿੰਘ ਮੀਤ ਇੱਕ ਕਾਬਲ ਮੰਤਰੀ ਨੇ, ਇਮਾਨਦਾਰ ਮੰਤਰੀ ਮੰਨੇ ਜਾਂਦੇ, ਨੌਜਵਾਨ ਮੰਤਰੀ ਹੈਗੇ ਨੇ, ਪੜ੍ਹ ਲਿਖਣ ਵਾਲੇ ਮੰਤਰੀ ਨੇ, ਹਾਜ਼ਰ ਜਵਾਬ ਮੰਤਰੀ ਨੇ। ਵਿਧਾਨ ਸਭਾ ਦੇ ਵਿੱਚ ਜੇ ਕੋਈ ਆਪੋਜੀਸ਼ਨ ਨੂੰ ਘੇਰਦਾ ਗੱਲਾਂ ਦੇ ਵਿੱਚ, ਮੁੱਖ ਮੰਤਰੀ bhagwant mann ਤੋਂ ਬਾਅਦ ਅਗਰ ਕਿਸੇ ਨੂੰ ਪੋਲੀਟੀਕਲ ਤੌਰ ਤੇ ਜਿਹਨੂੰ ਸੈਂਸ ਹੈ ਉਹ ਗੁਰਮੀਤ ਮੀਤ ਹੇਰਾ। ਤੇ ਇਹੋ ਜਿਹੇ ਮੰਤਰੀ ਤੋਂ ਤਵੱਕੋ ਨਹੀਂ ਰੱਖੀ ਜਾ ਸਕਦੀ ਕਿ ਉਹਦਾ ਪਹਿਲਾ ਮਹਿਕਮਾ ਪਹਿਲਾਂ ਕਿਸੇ ਰਿਜ਼ੋਰਟ ਵਾਲੇ ਨੋਟਿਸ ਕੱਢੇ ਕਿ ਤੁਹਾਡੀਆਂ ਗੜਬੜੀਆਂ ਊਣਤਾਈਆਂ ਨੇ, ਉਲੰਘਣਾ ਨੇ, ਹੈ ਉਸ ਤੋਂ ਬਾਅਦ ਤਾਂ ਤੁਸੀਂ ਵਿਆਹ ਦੀ ਪਾਰਟੀ ਰੱਖ ਲੈਂਦੇ ਹੋ।
ਹੂੰ
ਉਹ ਫਿਰ ਸਵਾਲ ਖੜੇ ਹੁੰਦੇ ਨੇ, ਚਾਹੇ ਤੁਸੀਂ ਆਪਣੀ ਜੇਬ ਚੋਂ ਜਾਂ ਤੁਹਾਡੇ ਰਿਸ਼ਤੇਦਾਰਾਂ ਨੇ ਜੇਬ ਚੋਂ ਪੈਸੇ ਖਰਚੇ ਹੋਣ, ਪਰ ਚਿੱਠੀਆਂ ਵਾਲਾ ਜਿਹੜਾ ਰੌਲਾ ਇਹ ਅਗਰ ਤੁਸੀਂ ਚੰਗੀ ਸਿਆਸਤ ਕਰਨੀ ਹੈਗੀ ਹੈ ਤੇ ਪੰਜਾਬ ਦੇ ਲੋਕਾਂ ਨੂੰ ਜਵਾਬ ਦੇਣਾ ਚਾਹੀਦਾ ਹੈਗਾ ਕਿ ਜਿਵੇਂ ਤੁਸੀਂ ਕੁਲਚਿਆਂ ਵਾਲੀ ਗੇਮ ਘੁਮਾ ਦਿੱਤੀ, ਰੌਲਾ ਹੋਟਲ ਦਾ ਸੀ ਕਿ ਹੋਟਲ ਦੇ ਵਿੱਚ ਤੁਸੀਂ ਕਮਰੇ ਖੁਲਾਏ ਨੇ, ਧੱਕੇ ਨਾਲ ਖੁਲਾਏ ਹੈਗੇ ਨੇ, ਉਸ ਹੋਟਲ ਵਾਲੇ ਨੂੰ ਵੀ ਨੋਟਿਸ ਕੱਢੇ ਗਏ ਨੇ।
ਜੀ।
ਕੁਲਚਿਆਂ ਵਾਲਾ ਤੇ ਤੁਸੀਂ ਇੱਕ ਡਰਾਮਾ ਜਿਹਾ ਕਰ ਦਿੱਤਾ ਹੈਗਾ ਨਾ।
ਵੀ ਉੱਥੇ ਲਾਈਨ 'ਚ ਕੁਲਚੇ ਖਾਣਾ, ਕੁਲਚੇ ਵਾਲਾ ਮਾਤੜ ਜਾ ਕੇ ਉਹਨੂੰ ਥਾਣੇਦਾਰ ਕਹਿ ਦੇ ਕਿ ਯਾਰ ਮੈਂ ਇੱਥੇ ਆਇਆ ਸੀ, ਉਹ ਕਹਿ ਦੂਗਾ ਆਇਆ ਸੀ, ਤੁਸੀਂ ਤਾਂ ਯਾਰ ਫੇਰ ਤਿੰਨ ਤਿੰਨ ਮੰਤਰੀ ਸੀ। ਜਿਹੜਾ ਕਾਰੋਬਾਰੀ ਹੁੰਦਾ ਉਹ ਤੇ ਸਿਪਾਹੀ ਤੋਂ ਡਰ ਜਾਂਦਾ ਹੈਗਾ ਵੀ ਕੱਲ੍ਹ ਨੂੰ ਇੱਥੇ ਸਿਪਾਹੀ ਡੰਡਾ ਲੈ ਕੇ ਲੋਕ ਲੋਕਾਂ ਨੂੰ ਕਹੂਗਾ ਚਲੋ ਜੀ ਸਕੂਟਰ ਕਾਰ ਅੱਗੇ ਲੈ ਕੇ ਜਾਓਗੇ, ਰੋਡ ਜਾਮ ਹੋ ਜਾਊਗਾ। ਪਾਰਕਿੰਗ ਦੇ ਨਾਮ ਤੇ ਸਿਪਾਹੀ ਭਜਾ ਦਿੰਦੇ ਨੇ। ਤੁਸੀਂ ਤਾਂ ਯਾਰ ਤਿੰਨ ਤਿੰਨ ਮੰਤਰੀ ਹੈਗੇ, ਤੁਸੀਂ ਇਹ ਤੇ ਦੱਸਿਆ ਨਹੀਂ ਵੀ ਅਸੀਂ ਉੱਥੇ ਕੁਲਚੇ ਖਾਦੇ, ਇਹ ਦੱਸਿਆ ਹੀ ਕਿ ਵਾਕਈ ਤੁਸੀਂ ਹੋਟਲ ਦੇ ਕਮਰੇ ਖਿਲਾਏ ਕਿ ਨਹੀਂ ਖਿਲਾਏ ਹੈਗੇ ਨੇ, ਉਹ ਦੱਸੋ ਨਾ। ਨਾ ਗੁਰਮੀਤ ਮੀਤ ਹੇਰ ਤੇ ਸਾਹਿਬ ਕੁਲਚੇ ਵਾਲੀ ਕਹਾਣੀ ਸੁਣਾ ਦਿੱਤੀ। ਸੀਐਮ ਸਾਹਿਬ ਵੀ ਕਹਿੰਦੇ ਰਹੇ ਕਿ ਪਹਿਲਾਂ ਜੀ ਅਕਾਲੀ ਦਲ ਰੈਲੀਆਂ ਮੋਰਚੇ ਲਾਉਂਦੇ ਰਹੇ ਚਾਬੀਆਂ ਦਾ ਜੱਤ ਮੈਂ ਕੁਲਚੇ ਵਾਲੀ ਨਹੀਂ, ਇਹ ਗੱਲ ਨਹੀਂ ਹੈਗਾ। ਤੁਸੀਂ ਇਹ ਦੱਸੋ ਕਿ ਜਿਸ ਦਾ ਹੋਟਲ ਸੀ ਉਹਨੂੰ ਤੁਸੀਂ ਨੋਟਿਸ ਤੁਹਾਡੀ ਸਰਕਾਰ ਨੇ ਕੱਢੇ ਕਿ ਨਹੀਂ ਕੱਢੇ, ਤੁਹਾਡੇ ਮੰਤਰੀਆਂ ਨੇ ਦਬਕਾ ਮਾਰਿਆ ਕਿ ਨਹੀਂ ਮਾਰਨ, ਤੁਸੀਂ ਉਸ ਚੀਜ਼ ਤੇ ਪਰਦਾ ਪਾ ਗਏ। ਹੁਣ ਗੁਰਮੀਤ ਮੀਤ ਹੇਰ ਸਾਹਿਬ ਨੂੰ ਚਾਹੀਦਾ ਕਿ ਦੇਖੋ ਤੁਸੀਂ ਨੌਜਵਾਨ ਮੰਤਰੀ ਹੋ, ਪੰਜਾਬ ਤੇ ਤਾਂ ਤੁਹਾਡੇ ਤਾਂ ਬਹੁਤ ਆਸਾਂ ਨੇ ਕਿ ਇਹੋ ਜਿਹੇ ਮੰਤਰੀ ਅਗਰ ਅਜਿਹਾ ਕੰਮ ਕਰਨ ਲੱਗ ਪਿਆ ਨਾ ਤੇ ਫਿਰ ਆਉਣ ਵਾਲੇ ਸਮੇਂ 'ਚ ਕੋਈ ਸਿਆਸੀ ਜਿਹੜਾ ਨੌਜਵਾਨ ਆ ਉਹ ਨਹੀਂ ਕੁੱਦਣਗੇ, ਕਿਉਂਕਿ ਕਹਿਣਗੇ ਸਿਆਸਤ ਹੈ ਹੀ ਗੰਦੀ, ਫਿਰ ਇਦਾਂ ਲੋਕੀ ਸਮਝਣਗੇ। ਤੁਹਾਡੇ ਲੋਕਾਂ ਤੋਂ ਉਮੀਦਾਂ ਸੀ ਕਿ ਨਵੇਂ ਘਰਾਂ 'ਚ ਉੱਠ ਕੇ ਆਏ ਸੀ ਕਿ ਨਵੇਂ ਨਵੇਂ ਡਿਗਰੀਆਂ ਕਰਕੇ ਆਏ ਨੇ, ਦੂਜੀ ਵਾਰ ਐਮਐਲਏ ਬਣ ਗਏ ਨੇ ਔਰ ਸੈਂਟਰ ਵਾਲਿਆਂ ਨੇ aam aadmi party ਜਿਹੜੇ ਮਤਲਬ ਹਾਈ ਕਮਾਂਡ ਵਾਲਿਆਂ ਨੇ ਤੁਹਾਨੂੰ ਮੰਤਰੀ ਬਣਾ ਦਿੱਤਾ, ਤੁਹਾਨੂੰ ਇੰਨੇ ਮਹਿਕਮੇ ਦਿੱਤੇ ਗਏ, ਸੋਹਣੇ ਸੋਹਣੇ ਮਹਿਕਮੇ ਦਿੱਤੇ ਗਏ, ਤਗੜੇ ਤਗੜੇ ਮਹਿਕਮੇ ਦਿੱਤੇ। ਅੱਜ ਤੁਹਾਡੀ ਸਥਿਤੀ ਇਹ ਹੈਗੀ ਕਿ ਤੁਹਾਡੇ ਕੋਲ ਇੱਕ ਮਹਿਕਮਾ ਰਹਿ ਗਿਆ। ਤੁਸੀਂ ਮੇਰੇ ਖਿਆਲ I think Meet Hayer ਹੋਣੀ ਆਪਣੇ ਬੈਚਲਰ ਆਫ ਇੰਜੀਨੀਅਰਿੰਗ ਕੀਤੀ ਹੈਗੀ, ਬੀਈ ਕੀਤੀ ਹੈਗੀ ਹੈ ਨਾ ਜੀ। ਔਰ ਇਹੋ ਜਿਹੇ ਨੌਜਵਾਨ ਮੁੰਡੇ ਤੋਂ ਅਗਰ ਇਦਾਂ ਦੇ ਲੋਕ ਇਲਜ਼ਾਮ ਲਗਾਉਣ ਲੱਗ ਪੈਣ, ਘੱਟੋ ਘੱਟ ਤਿੰਨ ਚਾਰ ਮੰਤਰੀ ਹੈ ਜਿਨ੍ਹਾਂ ਤੇ ਅਗਰ ਕੋਈ ਇਲਜ਼ਾਮ ਲੱਗਦੇ ਹੈਗੇ ਨਾ, ਉਹ ਲੋਕਾਂ ਦਾ ਦਿਲ ਟੁੱਟਦਾ ਹੈਗਾ। ਤੇ ਗੁਰਮੀਤ ਸਿੰਘ ਮੀਤ ਹੇਰ ਸਾਹਿਬ ਨੂੰ ਚਾਹੀਦਾ ਹੈ ਕਿ ਘੱਟੋ ਘੱਟ ਇਹ ਜਵਾਬ ਦੇਣ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਦੋਸ਼ ਲੱਗੇ ਉਹਨਾਂ ਦੋਸ਼ਾਂ ਦਾ ਸੱਚ ਕੀ ਆ। ਇੱਕ ਵਿਰੋਧੀ ਪਾਰਟੀ ਆ, ਵਿਰੋਧੀ ਧਿਰ ਪਾਰਟੀ, ਔਰ ਵਿਰੋਧੀਆਂ ਦਾ ਜਵਾਬ ਦੇਣਾ ਤੁਹਾਡਾ ਲਾਜ਼ਮੀ ਫਰਜ਼ ਬਣਦਾ ਹੈਗਾ, ਨਹੀਂ ਤੇ ਲੋਕੀ ਤੁਹਾਨੂੰ ਹੋਰ ਨਿੰਦਣਗੇ ਕਿ ਆਖਰ ਗੁਰਮੀਤ ਸਿੰਘ ਮੀਤ ਹੋਣ ਮੀਤ ਹੁਣੀ ਵੀ ਕਰਨਗੇ, ਕਿਉਂਕਿ ਬਰਨਾਲਾ ਇੱਕ ਉਹ ਧਰਤੀ ਹੈ ਜਿਹਨੂੰ ਪੰਜਾਬ ਦੀ ਸਿਆਸਤ ਦੀ ਰਾਜਧਾਨੀ ਕਿਹਾ ਜਾਂਦਾ ਰਿਹਾ। ਇੱਥੇ ਬਲਵੰਤ ਸਿੰਘ ਰਾਮੂਵਾਲੀਆ ਸਾਹਿਬ, ਇੱਥੇ ਸੁਰਜੀਤ ਸਿੰਘ ਬਰਨਾਲਾ, ਬਹੁਤ ਵੱਡੇ ਵੱਡੇ ਸੁਖਦੇਵ ਸਿੰਘ ਢੀਂਡਸਾ, ਇਹ ਜਿਹੜੀ ਸਾਰੀ ਬੈਲਟ ਆ ਨਾ, ਇਹਨੂੰ ਪੰਜਾਬ ਦੀ ਸਿਆਸਤ ਦੀ ਰਾਜਧਾਨੀ ਕਿਹਾ ਜਾਂਦਾ। ਤੁਸੀਂ ਉੱਥੋਂ ਉੱਠੇ ਹੋ ਬਰਨਾਲੇ ਤੋਂ ਹੀ, ਦੂਜੀ ਵਾਰ ਐਮਐਲਏ ਬਣੇ, ਪਰ ਐਡੀ ਛੇਤੀ ਜੇ ਸਰਕਾਰ ਦੇ ਚੁਣੇ ਹੋਏ ਐਮਐਲਏ ਆਪਣੇ ਹਲਕੇ ਪੰਨ ਤੇ ਉੱਤਰ ਆਉਣਗੇ, ਤੇ ਇਸ ਕਰਕੇ ਮੈਨੂੰ ਤੇ ਆਪ ਲੱਗਦਾ ਕਿ ਗੁਰਮੀਤ ਸਿੰਘ ਮੀਤ ਹੋਰਾਂ ਨੇ, ਕਿਉਂਕਿ ਜਦੋਂ ਬਤੌਰ ਇਰੀਗੇਸ਼ਨ ਮੰਤਰੀ ਉਹਨਾਂ ਨੇ ਪੰਜਾਬ ਦੇ ਟੇਲਾਂ ਤੇ ਪਾਣੀ ਪਹੁੰਚਾਇਆ ਉਹਨਾਂ ਕ੍ਰਿਸ਼ਨ ਕੁਮਾਰ ਨਾਲ ਮਿਲ ਕੇ, ਉਹ ਵੱਖਰੀ ਗੱਲ ਕਿ ਕਿਹੜੇ ਹਾਲਾਤਾਂ ਦੇ ਵਿੱਚ ਉਹਨੇ ਉਹਦੇ ਕੋਲ ਮਹਿਕਮੇ ਖੋਏ ਗਏ ਨੇ, ਪਰ ਆਹ ਜਿਹੜੇ ਇਲਜ਼ਾਮ ਨੇ ਬਹੁਤ ਨਿੱਜੀ ਨੇ, ਇਹਨਾਂ ਦਾ ਜਵਾਬ ਦੇਣਾ ਚਾਹੀਦਾ ਹੈਗਾ ਵੀ ਦੋਸ਼ਾਂ ਦਾ ਜਵਾਬ ਦੋਸ਼ਾਂ 'ਚ ਨਹੀਂ, ਦੋਸ਼ਾਂ ਦਾ ਜਵਾਬ ਕਲੈਰਿਟੀ ਨਾਲ ਦੇਣਾ ਚਾਹੀਦਾ ਹੈਗਾ ਗੁਰਮੀਤ ਸਿੰਘ ਮੀਤ ਹੇਰ ਸਾਹਿਬ ਨੂੰ।
ਜੀ।